ਹਾਂਜੀ ਪੰਜਾਬੀ ਉਹ ਸਾਸਰੀ ਕਾਲ ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਸਭ ਤੋਂ ਵੱਡਾ ਐਕਸ਼ਨ ਜਿਹੜੀ ਗੱਲ ਤੁਸੀਂ ਖਬਰ ਦੇਖਣ ਜਾ ਰਹੇ ਹੋ ਪੰਜਾਬ ਦੇ ਮੁੱਖ ਮੰਤਰੀ ਨੇ ਵਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਬੋਲਣ ਵਾਲੇ ਚੰਨੀ ਤੇ ਕੈਪਟਨ ਸਾਹਿਬ ਦੋਵਾਂ ਤੇ ਐਕਸ਼ਨ ਲੈ ਲਿਆ ਪੂਰੀ ਖਬਰ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਕਿਉਂਕਿ ਇਹਨਾਂ ਬਾਦਲਾਂ ਨੇ ਔਰ ਦੂਜੇ ਪਾਸੇ ਕਾਂਗਰਸੀਆਂ ਨੇ ਸਿਰਫ ਇੱਕੋ ਹੀ ਗੱਲ ਕਹੀ ਕਿ ਭਾਈ ਵਿਕਰਮ ਸਿੰਘ ਮਜੀਠੀਆ ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਗਿਰਫਦਾਰ ਕਰਕੇ ਬਹੁਤ ਮਾੜਾ ਕੰਮ ਕੀਤਾ ਤਾਂ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਵੀ ਚਿਰਗੇ ਨੇ ਕਿਉਂਕਿ ਕੱਲ ਜਿਹੜੀ ਤੁਸੀਂ ਵੀਡੀਓ ਦੇਖੀ ਹੈ ਕੈਪਟਨ ਅਮਰਿੰਦਰ ਸਿੰਘ ਔਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਦੋਵੇਂ ਜਣੇ ਜਿਹੜੀ ਵਿਕਰਮ ਸਿੰਘ ਮਜੀਠੀਆ ਦੀ ਹਮਾਇਤ ਕਰਨ ਤੇ ਲੱਗੇ ਹੋਏ ਸੀ ਬਹੁਤ ਸਾਰੀਆਂ ਪੰਜਾਬ ਦੇ ਵਿੱਚ ਵਿਰੋਧੀ ਧਿਰਾਂ ਨੇ ਪੰਜਾਬ ਦੇ ਮੁੱਖ ਮੰਤਰੀ ਦਾ ਵਿਰੋਧ ਕੀਤਾ ਕਿ ਭਾਈ ਵਿਕਰਮ ਮਜੀਠੀਆ ਤਾਂ ਸਰਕਾਰਾਂ ਦੀ ਪੋਰ ਖੋਲਦਾ ਸੀ ਇਹਨੂੰ ਗਿਰਫਦਾਰ ਕਰਕੇ ਬਹੁਤ ਮਾੜਾ ਕੰਮ ਕੀਤਾ ਪੰਜਾਬ ਦੇ ਮੁੱਖ ਮੰਤਰੀ ਨੇ ਦਰਸਲ ਦੇ ਵਿੱਚ ਇਹਨਾਂ ਦਾ ਜਿਹੜਾ ਚਾਚਾ ਸੀ ਵਿਕਰਮ ਮਜੀਠੀਆ ਦਾ ਯਾਨੀ ਕੈਪਟਨ ਅਮਰਿੰਦਰ ਸਿੰਘ ਉਹਨੇ ਇੱਕ ਪੋਸਟ ਪਾ ਦਿੱਤੀ ਸੋਸ਼ਲ ਮੀਡੀਆ ਦੇ ਉੱਤੇ ਯਾਨੀ ਅੰਗਰੇਜ਼ੀ ਦੇ ਵਿੱਚ ਲਿਖਦਾ ਕਿ ਭਾਈ ਵਿਕਰਮ ਮਜੀਠੀਆ ਦੇ ਉੱਤੇ ਜਿਹੜਾ ਐਕਸ਼ਨ ਕੀਤਾ ਮੌਜੂਦਾ ਸਰਕਾਰ ਯਾਨੀ ਪ੍ਰਤਮਾਨ ਨੇ ਇਹ ਨਹੀਂ ਕਰਨਾ ਚਾਹੀਦਾ ਸੀ ਇਹ ਬਿਲਕੁਲ ਗਲਤ ਕੀਤਾ ਯਾਨੀ ਸਰਕਾਰ ਦੇ ਉੱਤੇ ਬਹੁਤ ਵੱਡੇ ਸਵਾਲ ਚੱਕੇ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਿ ਸੋਸ਼ਲ ਮੀਡੀਆ ਦੇ ਉੱਤੇ ਪ੍ਰੈਸ ਕਾਨਫਰੈਂਸ ਕਰ ਦਿੰਦੇ ਨੇ ਯਾਨੀ ਆਪਣੇ ਆਪ ਨੂੰ ਲਾਈਵ ਕਰਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਗੱਲ ਧਰਦੇ ਨੇ ਕਿ ਭਾਈ ਤੁਸੀਂ ਦੱਸੋ ਕਿ ਪੰਜਾਬ ਦੇ ਵਿੱਚ ਜਿਹੜਾ ਕੁਝ ਅਸੀਂ ਕਰ ਰਹੇ ਆਂ ਭਾਵੇਂ ਸਾਨੂੰ ਟਾਈਮ ਲੱਗਿਆ ਪਰ ਜਿਹੜਾ ਕੈਪਟਨ ਅਮਰਿੰਦਰ ਸਿੰਘ ਔਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਔਰ ਖੈਰਾ ਤੇ ਬਾਜਬਾ ਸਾਹਿਬ ਇਹਨਾਂ ਚਾਰਾਂ ਨੇ ਬਹੁਤ ਸਾਰੀ ਹਮਾਇਤ ਕੀਤੀ ਵਿਕ੍ਰਮ ਸਿੰਘ ਮਜੀਠੀਆ ਦੀ ਔਰ ਅੱਜ ਜਿਹੜਾ ਭਗਵਾਨ ਤਮਾਨ ਦਾ ਐਕਸ਼ਨ ਹੈ ਮੈਂ ਤੁਹਾਨੂੰ ਪੰਜਾਬ ਦੇ ਮੁੱਖ ਮੰਤਰੀ ਦੇ ਮੂੰਹੋਂ ਹੀ ਸੁਣਾਉਂਗਾ ਕਿ ਮੁੱਖ ਮੰਤਰੀ ਸਾਹਿਬ ਇਹਨਾਂ ਦੋਵਾਂ ਤੋਂ ਇਸ ਤਰ੍ਹਾਂ ਚਿਰਗੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਖੁੱਲੇ ਤੌਰ ਦੇ ਉੱਤੇ ਐਕਸ਼ਨ ਕਰ ਦਿੱਤਾ ਤੇ ਦੂਜੇ ਜਿਹੜੇ ਹੋਰ ਵੀ ਵਿਰੋਧੀ ਨੇ ਵਿਕਰਮ ਮਜੀਠੀਆ ਦੀ ਹਮਾਇਤ ਕਰਨ ਵਾਲੇ ਉਹਨਾਂ ਨੂੰ ਵੀ ਕਹਿ ਦਿੱਤਾ ਕਿ ਤੁਸੀਂ ਵੀ ਆਪਣੀਆਂ ਤਿਆਰੀਆਂ ਕਰ ਲਓ ਕਿਉਂਕਿ ਪੰਜਾਬ ਦੀ ਸਰਕਾਰ ਜਿੰਨੇ ਵੀ ਵਿਕਰਮ ਸਿੰਘ ਮਜੀਠੀਆ ਦੇ ਹਮਾਇਤੀ ਨੇ ਉਹਨਾਂ ਸਾਰਿਆਂ ਨੂੰ ਜੇਲ੍ਹ ਦੇ ਵਿੱਚ ਠੱਪਣ ਜਾ ਰਹੀ ਹੈ ਸੁਣੋ ਅਸੀਂ ਇੱਕਦਮ ਹੁਣ ਐਕਸ਼ਨ ਜਿਹੜਾ ਉਹ ਜੰਗੀ ਪੱਧਰ ਤੇ ਲੈ ਗਿਆ ਹੁਣ ਇਹਨਾਂ ਦੇ ਦੋਗਲੇ ਚਿਹਰੇ ਸਾਹਮਣੇ ਆ ਰਹੇ ਲੋਕਾਂ ਨੇ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆਇਆ ਹੈ ਨਸ਼ੇ ਦੇ ਸਮਗਲਰਾਂ ਦੇ ਹੱਕ ਚ ਜੀ ਮੈਨੂੰ ਚਿੰਤਾ ਹੈ ਕਿਰਮਜੀਤ ਮਜੀਠੀਆ ਨੂੰ ਇਸ ਤਰ੍ਹਾਂ ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਸੀ ਇਸ ਤੋਂ ਪਹਿਲਾਂ ਚਰਨਜੀਤ ਚੰਨੀ ਬੋਲਿਆ ਸੀ ਜੀ ਬਹੁਤ ਮਾੜੀ ਗੱਲ ਹੈ ਜੀ ਇਦਾਂ ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਸੀ ਬਹੁਤ ਗਲਤ ਗੱਲ ਕੀਤੀ ਹੈ ਜੀ ਜਦੋਂ ਲੋਕਾਂ ਨੇ ਜੰਦੀਤ ਚੰਨੀ ਨੂੰ ਸੋਸ਼ਲ ਮੀਡੀਆ ਤੇ ਜਾ ਬੈਸੇ ਮਿਲ ਕੇ ਕਹਿ ਕੇ ਇਹ ਤੁਹਾਡੀ ਮਾਰੀ ਗੱਲ ਹੈ ਕਿ ਤੁਸੀਂ ਉਹਨਾਂ ਲੋਕਾਂ ਦੇ ਨਾਲ ਖੜੇ ਹੋ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਦਾ ਕਹਾਣ ਕਿੱਤਾ ਹੈ ਤਾਂ ਮੁਕਰ ਗਏ ਜੀ ਔਰ ਮੁਕਰਣਾ ਵੀ ਤਰੀਕਾ ਦੇਖੋ ਮੈਂ ਕਹਾਂ ਕਿ ਤੇ ਪ੍ਰਗਟ ਸਿੰਘ ਨੂੰ ਫੜਨ ਲੱਗੇ ਨੇ ਇਸਕਾ ਕਿਬਰੋ ਦੀ ਤਸਵੀਰ ਅਰੇ ਬਨੀਤ ਬਿੱਟੂ ਜਿਹੜੇ ਪਹਿਲਾਂ ਕਾਂਗਰਸ ਚ ਸੀ ਵਾਜਪਾ ਦੇ ਮੰਤਰੀ ਅੱਜ ਉਹਨੇ ਉਹਨੇ ਹਮਾਇਤ ਕੀਤੀ ਜੀ ਸਮਗਲਰਾਂ ਦੀ ਛੋਪਾਲ ਕਰਨ ਤਾਂ ਕਰਨੀ ਹੀ ਸੀ ਉਥਾ ਆਪ ਉਹਨਾਂ ਕਿਸਮ ਦੇ ਵਿੱਚ ਫਸਾ ਕਰ ਲੈ ਪ੍ਰਤਾਪ ਬਾਜਵੇ ਨੇ ਹਮਾਇਤ ਕੀਤੀ ਜੀ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ ਤੇ ਕੈਪਟਨ ਮਹਿੰਦਰ ਸਿੰਘ ਹਮੈਦ ਕਰ ਰਿਹਾ ਜੀ ਇਹਨਾਂ ਮਤਲਬ ਸਾਰੇ ਲੜੇ ਹੋਏ ਸੀ ਆਪਸ ਵਿੱਚ ਸਿਰਫ ਲੋਕਾਂ ਨੂੰ ਦਿਖਾਉਣ ਲਈ ਤੇ ਦੂਜੇ ਦੇ ਵਿਰੁੱਧ ਬੋਲਦੇ ਸੀ ਹੋਈ ਇਹਨਾਂ ਸਾਰਿਆਂ ਦੇ 도ਗਲੇ ਚਿਹਰੇ ਪੰਜਾਬੀਆਂ ਦੇ ਸਾਹਮਣੇ ਆ ਗਏ ਤਾਂ ਸੁਣ ਲਿਆ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਮੁੱਖ ਮੰਤਰੀ ਨੇ ਸਾਰਿਆਂ ਉੱਤੇ ਐਕਸ਼ਨ ਲੈ ਲਿਆ ਯਾਨੀ ਇਹਨਾਂ ਦੋਵਾਂ ਦੇ ਐਕਸ਼ਨ ਲੈਣ ਤੋਂ ਬਾਅਦ ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਜਿਹੜਾ ਵੀ ਹੋਣ ਨੇਤਾ ਹੋਵੇ ਚਾਹੇ ਹੋਵੇ ਕੋਈ ਹੋਰ ਯਾਨੀ ਬਾਦਲ ਕੇ ਹੁਣ ਚਾਹੇ ਕੋਈ ਕਾਂਗਰਸੀ ਹੋਵੇ ਚਾਹੇ ਕੋਈ ਭਾਜਪਾ ਵਾਲਾ ਹੋਵੇ ਜਿਹੜਾ ਵੀ ਬੰਦਾ ਕਹਿੰਦਾ ਪੰਜਾਬ ਦੇ ਸਸ਼ਕਰ ਦੇ ਹੱਕ ਦੇ ਵਿੱਚ ਬੋਲੂਗਾ ਇਹ ਮੁੱਖ ਮੰਤਰੀ ਦਾ ਬਿਆਨ ਆਪਣੇ ਆਪਣੇ ਕਾਗਜ਼ ਤਿਆਰ ਕਰ ਲੈਣ ਕਿਉਂਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਸਿੱਟਣ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਿ ਕਿ ਇੱਕ ਪਾਸੇ ਦਾ ਪਹਿਲਾਂ ਉਹਨਾਂ ਨੂੰ ਚੜਾਇਆ ਜਾਂਦਾ ਕਹਿੰਦੇ ਜੀ ਤੁਸੀਂ ਤਾਂ ਛੋਟੇ ਛੋਟੇ ਤਸਕਰਾਂ ਨੂੰ ਫੜ ਰਹੇ ਹੋ ਪੰਜਾਬ ਦੇ ਅੰਦਰ ਕਿਸੇ ਵੱਡੇ ਨਗਰ ਮਛਰੂ ਹੱਥ ਨਹੀਂ ਪਾਇਆ ਤਾਂ ਜਦੋਂ ਪੰਜਾਬ ਦੇ ਦਿਗਜ ਨੇਤਾ ਕਮਾਉਣ ਵਾਲੀ ਪਾਰਟੀ ਯਾਨੀ ਅਕਾਲੀ ਦਲ ਦੇ ਸੁਖਵੀਰ ਸਿੰਘ ਬਾਦਲ ਦਾ ਸਾੜਾ ਫੜ ਲਿਆ ਬਿਕਰਮ ਸਿੰਘ ਮਜੀਠੀਆ ਤਾਂ ਉਸ ਤੋਂ ਬਾਅਦ ਇਹੀ ਜੜੀਆਂ ਵਿਰੋਧੀ ਧਿਰਾਂ ਇਹਨਾਂ ਦੇ दोगਲੇ ਚਿਹਰੇ ਵਾਕਈ ਸਾਹਮਣੇ ਆ ਗਏ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਗ੍ਰਿਫਤਾਰ ਕਰਦੀ ਹੈ ਤਾਂ ਨਾਲ ਦੀ ਨਾਲ ਜਿਵੇਂ ਕਿ ਚੂਹੇ ਖੱਡਾਂ ਚੋਂ ਨਿਕਲਦੇ ਨੇ ਪੰਜਾਬ ਦੇ ਮੁੱਖ ਮੰਤਰੀ ਦੇ ਵਿਰੁੱਧ ਪਹਿਲਾ ਬਿਆਨ ਚੰਨੀ ਦਾ ਔਰ ਦੂਜਾ ਫੇਰ ਆ ਜਾਂਦਾ ਸੁਖਪਾਲ ਸਿੰਘ ਖੈਰਾ ਦਾ ਹੁਣ ਜਿਹੜੇ ਇਹ ਲੋਕ ਨੇ ਦਰਅਸਲ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਹੁਣ ਸਮਝ ਲੈਣੀ ਚਾਹੀਦੀ ਹੈ ਕਿ ਪੰਜਾਬ ਦੀ ਸਰਕਾਰ ਨੂੰ ਪਹਿਲਾਂ ਇਹਨਾਂ ਲੋਕਾਂ ਦੁਆਰਾ ਫਸਾਇਆ ਜਾਂਦਾ ਕਿ ਤੁਸੀਂ ਵੱਡੇ ਲੋਕਾਂ ਨੂੰ ਕਿਉਂ ਨਹੀਂ ਫਰਦੇ ਜਦੋਂ ਵੱਡੇ ਲੋਕਾਂ ਦੇ ਤੇ ਐਕਸ਼ਨ ਹੋ ਜਾਂਦਾ ਤੇ ਫਿਰ ਇਹੀ ਲੋਕ ਪੰਜਾਬ ਦੀ ਸਰਕਾਰ ਦੇ ਵਿਰੁੱਧ ਖੜ ਜਾਂਦੇ ਨੇ ਦੇਖੋ ਇੱਥੇ ਦੋਗਲੀ ਨੀਤੀ ਤੇ ਦੋਗਲੀ ਰਾਜਨੀਤੀ ਕਿਵੇਂ ਕਰਦੇ ਨੇ ਇਹ ਲੋਕ ਹਨ ਜਿਹੜੇ ਦੋ ਘਰ ਇਹ ਰਲੇ ਹੋਏ ਸੀ ਕਦੇ ਬਾਦਲਾਂ ਦੀ ਸਰਕਾਰ ਕਦੇ ਕਾਂਗਰਸ ਦੀ ਸਰਕਾਰ ਕਦੇ ਬਾਦਲਾਂ ਦੀ ਸਰਕਾਰ ਕਦੇ ਕਾਂਗਰਸ ਦੀ ਸਰਕਾਰ ਯਾਨੀ ਦੋ ਘਰਾਂ ਦੇ ਵਿੱਚ ਪੰਜਾਬ ਲੁੱਟਦਾ ਰਿਹਾ ਅੱਜ ਤੱਕ 25 ਸਾਲ ਤੱਕ ਤਾਂ ਉਹਨਾਂ ਨੇ ਰਾਜ ਕੀਤਾ ਫਿਰ ਜਿਹੜੇ ਇਹ ਕੈਪਟਨ ਵਰਗੇ ਨੇ ਇਨਾਂ ਤੋਂ ਇਲਾਵਾ ਹੋਰ ਵੀ ਕਈ ਮੁੱਖ ਮੰਤਰੀ ਬਣੇ ਪੰਜਾਬ ਦੇ ਅੰਦਰ ਇਹਨਾਂ ਲੋਕਾਂ ਨੇ ਪੰਜਾਬ ਨੂੰ ਚੰਗੀ ਤਰ੍ਹਾਂ ਹੀ ਲੁੱਟਿਆ ਅੱਜ ਜੇਕਰ ਪੰਜਾਬ ਕਿਸੇ ਸਮਝ ਕਿਸੇ ਸੂਰਤ ਦੇ ਵਿੱਚ ਆ ਗਿਆ ਤਾਂ ਹੁਣ ਇਹਨਾਂ ਨੂੰ ਚੇੜ ਲੱਗਦੀ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਇੱਕ ਆਮ ਕਰਦਾ ਮੁੰਡਾ ਤਾਂ ਇਹਨਾਂ ਲੋਕਾਂ ਤੋਂ ਸਿਆ ਨਹੀਂ ਜਾਂਦਾ ਕਿਧਰੇ ਹੁਣ ਬਾਜਵੇ ਹੋਰੀ ਨਿਕਲ ਆਉਂਦੇ ਨੇ ਕਿਧਰੇ ਚੰਨੀ ਆ ਜਾਂਦਾ ਕਿਧਰੇ ਹੁਣ ਕੈਪਟਨ ਮਰਿੰਦਰ ਸਿੰਘ ਜਿਹੜੇ ਲੋਕਾਂ ਦਾ ਇਹਨਾਂ ਦਾ ਖੁੱਦ ਦਾ ਸਟੈਂਡ ਨਹੀਂ ਇਹੀ ਕੈਪਟਨ ਮਰਿੰਦਰ ਸਿੰਘ ਕਾਂਗਰਸ ਦਾ ਮੁੱਖ ਮੰਤਰੀ ਪੰਜਾਬ ਦੇ ਅੰਦਰ ਹੈ ਸੀ ਕਿ ਨਹੀਂ ਤੇ ਅੱਜ ਕਿੱਥੇ ਆ ਬੀਜੇਪੀ ਦੇ ਵਿੱਚ ਇਹਨਾਂ ਦੇ ਖੁੱਦੇ ਸਟੈਂਡ ਨਹੀਂ ਹੈਗੇ ਹਾਲਾਂਕਿ ਸਾਈਕਲ ਦੇ ਵੀ ਸਪੈਨ ਹੁੰਦਾ ਪੰਜਾਬ ਦੇ ਲੋਕਾਂ ਨੂੰ ਇਹ ਕੀ ਕਰਕੇ ਦੇ ਦੇਣਗੇ ਚਲੋ ਮੰਨਦੇ ਆਂ ਵੀ ਭਗਵੰਤ ਮਾਨ ਸਰਕਾਰ ਸ਼ੁਰੂਆਤ ਦੇ ਵਿੱਚ ਕਈ ਮੁੱਦਿਆਂ ਪ੍ਰਤੀ ਨਕਾਮ ਵੀ ਰਹੀ ਹੈ ਪਰ ਅੱਜ ਦੀ ਮੌਜੂਦਾ ਹਾਲਾਤਾਂ ਦੇ ਵਿੱਚ ਉਹੀ ਕਰ ਰਹੀ ਹੈ ਜਿਹੜਾ ਪੰਜਾਬ ਦੇ ਲੋਕ ਕਹ ਰਹੇ ਸੀ ਤਾਂ ਹੁਣ ਪੰਜਾਬ ਦੇ ਲੋਕਾਂ ਨੂੰ ਵੱਧ ਚੜ ਕੇ ਸਰਕਾਰ ਦਾ ਤਾਂ ਦੇਖੋ ਸਾਥ ਦੇਣਾ ਚਾਹੀਦਾ ਕਿਸੇ ਦੀ ਨਿੱਜੀ ਦੁਸ਼ਮਣੀ ਨਹੀਂ ਹੁੰਦੀ ਆਪਾਂ ਹੀ ਚੁਣਿਆ ਸੀ ਜੇਕਰ ਉਹ ਲੇਟ ਹੋ ਗਿਆ ਕੋਈ ਗੱਲ ਨਹੀਂ ਪਰ ਅੱਜ ਤੋਂ ਪਹਿਲਾਂ ਇਹਨਾਂ ਨੂੰ ਹੱਥ ਪਾਉਣ ਵਾਲਾ ਜੇਕਰ ਪੰਜਾਬ ਦੇ ਅੰਦਰ ਕੋਈ ਮੁੱਖ ਮੰਤਰੀ ਸੀ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਵੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ